ਤੁਹਾਡਾ ਸਵਾਗਤ ਹੈ ਅੱਜ ਦੀ ਬਾਈਬਲ ਦੀ ਘਟਨਾ 'ਚ। ਤੇ ਅੱਜ ਦੇ ਦਿਨ ਦੇ ਵਿੱਚ ਅਸੀਂ ਵੇਖਣ ਜਾ ਰਹੇ ਹਾਂ ਕਿ ਸਾਡੇ ਸਾਰਿਆਂ ਦੇ ਅੰਦਰ ਇੱਕ ਆਤਮਿਕ ਯੁੱਧ ਚੱਲ ਰਿਹਾ ਹੈ ਅਤੇ ਜਿਹੜਾ ਯੁੱਧ ਇਹ ਅਦਨ ਦੇ ਬਾਗ ਤੋਂ ਸ਼ੁਰੂ ਹੋਇਆ ਸੀ ਤੇ ਅੱਜ ਵੀ ਇਹਨੂੰ ਅਸੀਂ ਆਪਣੀ ਜ਼ਿੰਦਗੀ 'ਚ ਅਹਿਸਾਸ ਕਰ ਸਕਦੇ ਹਾਂ। ਨਵੇਂ ਨੇਮ ਦੇ ਵਿੱਚ ਪੌਲੁਸ ਇਸ ਨੂੰ ਅਲੱਗ-ਅਲੱਗ ਸ਼ਬਦਾਂ ਨਾਲ ਬਿਆਨ ਕਰਦਾ ਹੈ। ਆਤਮਿਕ ਯੁੱਧ ਸਾਡਾ ਪਾਪੀ ਸੁਭਾਅ ਜਿਹਨੂੰ ਅਸੀਂ ਆਦਮ ਤੋਂ ਪ੍ਰਾਪਤ ਕੀਤਾ ਹੈ। ਅਸੀਂ ਹਰ ਰੋਜ਼ ਇੱਕ ਚੋਣ ਕਰਦੇ ਹਾਂ ਕਿ ਅਸੀਂ ਆਪਣੇ ਅੰਦਰ ਦੀਆਂ ਕਾਮਨਾਵਾਂ ਦੇ ਪਿੱਛੇ ਚੱਲਾਂਗੇ ਜਾਂ ਫਿਰ ਅਸੀਂ ਪਵਿੱਤਰ ਆਤਮਾ ਦੇ ਮਗਰ ਚੱਲਾਂਗੇ। ਅਸੀਂ ਇਹ ਲੜਾਈ ਨੂੰ ਇਸਹਾਕ ਤੇ ਉਹਦੇ ਪਰਿਵਾਰ ਦੇ ਵਿੱਚ ਵੀ ਵੇਖ ਸਕਦੇ ਹਾਂ। ਇੱਕ ਸਮੇਂ ਦੇ ਉੱਤੇ ਇਸਹਾਕ ਜਿਹੜਾ ਉਹ ਦੁਆ ਕਰ ਰਿਹਾ ਹੈ ਕਿ ਪਰਮੇਸ਼ਰ ਉਹਨੂੰ ਇੱਕ ਬੇਟਾ ਦੇਵੇ, ਤੇ ਪਰਮੇਸ਼ਰ ਉਹਨੂੰ ਇੱਕ ਬੱਚਾ ਨਹੀਂ ਦਿੰਦਾ ਬਲਕਿ ਰਿਬਕਾ ਨੂੰ ਜੋੜੇ ਦੇ ਦਿੰਦਾ ਹੈ। ਇਹ ਬਹੁਤ ਹੀ ਜ਼ਬਰਦਸਤ ਤਸਵੀਰ ਹੈ ਕਿ ਪਰਮੇਸ਼ਵਰ ਸਾਡੇ ਮੰਗਣ ਤੇ ਸੋਚਣ ਤੋਂ ਕਿਤੇ ਵੱਧ ਕੇ ਸਾਨੂੰ ਦੇਣ ਦੀ ਸ਼ਕਤੀ ਰੱਖਦਾ ਹੈ। ਪਰ ਇੱਕ ਚੈਪਟਰ ਬਾਅਦ ਇਸਹਾਕ ਫਿਰ ਤੋਂ ਉਸੇ ਡਰ ਦਾ ਸਾਹਮਣਾ ਕਰ ਰਿਹਾ ਜੋ ਉਹਦੇ ਬਾਪ ਨੇ ਕੀਤਾ ਸੀ। ਜਦੋਂ ਜ਼ਮੀਨ 'ਚ ਅਕਾਲ ਪਿਆ ਤਾਂ ਇਸਹਾਕ ਗਰਾਰ ਦੇ ਵਿੱਚ ਚਲੇ ਗਿਆ ਤੇ ਜਾ ਕੇ ਉਹਨੇ ਰਾਜੇ ਨੂੰ ਕਿਹਾ ਕਿ ਰਿਬਕਾ ਉਹਦੀ ਭੈਣ ਏ। ਉਹ ਆਪਣੀ ਜ਼ਿੰਦਗੀ ਲਈ ਡਰਦਾ ਸੀ। ਇਹ ਇੱਕ ਇਹੋ ਜਿਹਾ ਡਰ ਏ ਜਿਹੜਾ ਅਸੁਰੱਖਿਆ ਦੀ ਭਾਵਨਾ 'ਚ ਤੇ ਪਰਮੇਸ਼ਰ 'ਚ ਭਰੋਸੇ ਦੀ ਕਮੀ ਦੇ ਕਾਰਨ ਸੀ। ਡਰ ਇੱਕ ਬਹੁਤ ਹੀ ਖਤਰਨਾਕ ਸ਼ੈ ਆ ਜਿਹਦੀ ਵਜ੍ਹਾ ਨਾਲ ਅਸੀਂ ਬੜੀਆਂ ਬੁਰੀਆਂ ਚੋਣਾਂ ਕਰਦੇ ਹਾਂ। ਜਦੋਂ ਤੋਂ ਆਦਮ ਤੇ ਹਵਾ ਨੇ ਪਾਪ ਕੀਤਾ ਏ ਆਦਨ ਦੇ ਬਾਗ 'ਚ, ਉਸ ਸਮੇਂ ਤੋਂ ਲੈ ਕੇ ਡਰ ਸਾਡਾ ਸਾਥੀ ਰਿਹਾ ਏ। ਇਹ ਸਾਡੇ ਪਾਪੀ ਸੁਭਾਅ ਦਾ ਫਲ ਏ ਜਿਹੜਾ ਕਿ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਵੱਲ ਜਾਂਦਾ ਏ। ਪਰ ਇਸਹਾਕ ਦੀ ਕਹਾਣੀ ਇੱਥੇ ਖਤਮ ਨਹੀਂ ਹੁੰਦੀ ਏ। ਜਦੋਂ ਰਾਜਾ ਉਹਨੂੰ ਕਹਿੰਦਾ ਏ ਉਹਦੇ ਧੋਖੇ ਦੇ ਬਾਰੇ 'ਚ, ਤਾਂ ਇਸਹਾਕ ਤੌਬਾ ਕਰਦਾ ਏ ਤੇ ਪਰਮੇਸ਼ਰ ਉਹਨੂੰ ਲਗਾਤਾਰ ਬਰਕਤ ਦਿੰਦਾ ਏ। ਆਪਣੀਆਂ ਹਾਰਾਂ 'ਚ ਵੀ ਇਸਹਾਕ ਪਰਮੇਸ਼ਰ ਦੇ ਹੁਕਮ ਮੰਨਦਾ ਏ ਕਿ ਉਹ ਉਸ ਦੇਸ਼ ਦੇ ਵਿੱਚ ਰਹੇਗਾ, ਤੇ ਪਰਮੇਸ਼ਰ ਇੱਕ ਵਾਰ ਫਿਰ ਤੋਂ ਇਸਹਾਕ ਨਾਲ ਵਾਅਦਾ ਕਰਦਾ ਏ ਕਿ ਉਹਦੀਆਂ ਆਉਣ ਵਾਲੀਆਂ ਅੰਸ਼ਾਂ ਨੂੰ ਬਰਕਤ ਦੇਵੇਗਾ। ਇਹ ਪਰਮੇਸ਼ਰ ਦੀ ਕਿਰਪਾ ਦੀ ਜ਼ਬਰਦਸਤ ਤਸਵੀਰ ਹੈ। ਉਦੋਂ ਵੀ ਜਦੋਂ ਅਸੀਂ ਡਿੱਗਦੇ ਹਾਂ, ਜਦੋਂ ਸਾਡਾ ਡਰ ਸਾਨੂੰ ਫੜ ਲੈਂਦਾ ਏ, ਉਹਦਾ ਪਿਆਰ ਜੋ ਸਾਡੇ ਪ੍ਰਤੀ ਹੈ ਉਹ ਸਾਡੀ ਕਾਰਗੁਜ਼ਾਰੀ ਦੇ ਉੱਤੇ ਆਧਾਰਿਤ ਨਹੀਂ ਹੈ, ਬਲਕਿ ਇਹ ਉਹਦੇ ਨਾ ਬਦਲਣ ਵਾਲੇ ਸੁਭਾਅ ਦੇ ਉੱਤੇ ਆਧਾਰਿਤ ਹੈ।
ਪਰ ਲੜਾਈ ਇਸਹਾਕ ਦੇ ਨਾਲ ਮੁੱਕਦੀ ਨਹੀਂ ਹੈ। ਪਰ ਅਸੀਂ ਵੇਖਦੇ ਹਾਂ ਯੁੱਧ ਜਿਹੜਾ ਹੈ ਯਾਕੂਬ ਤੇ ਏਸਾਊ ਦੇ ਵਿੱਚ ਵੀ ਅੱਗੇ ਚੱਲਦਾ ਹੈ। ਇਹ ਜਿਹੜੇ ਦੋ ਭਰਾ ਨੇ ਜਿਹੜੇ ਕਿ ਪ੍ਰਾਰਥਨਾ ਦੇ ਦੁਆਰਾ ਪੈਦਾ ਹੋਏ ਸੀ, ਇਹ ਬਹੁਤ ਜਲਦੀ ਈਰਖਾ ਅਤੇ ਧੋਖਾ ਅਤੇ ਕਾਹਲੇਪਨ ਦੇ ਸ਼ਿਕਾਰ ਹੋ ਗਏ। ਏਸਾਊ ਇੱਕ ਇਹੋ ਜਿਹਾ ਵਿਅਕਤੀ ਬਣਿਆ ਜਿਹੜਾ ਆਪਣੀਆਂ ਸਰੀਰਕ ਕਾਮਨਾਵਾਂ ਦਾ ਭੋਗੀ ਸੀ। ਜਦੋਂ ਉਹਨੂੰ ਭੁੱਖ ਲੱਗੀ ਤਾਂ ਉਹਨੇ ਬੜੀ ਕਾਹਲੀ ਦੇ ਵਿੱਚ ਇੱਕ ਦਾਲ ਦੀ ਕੌਲੀ ਦੇ ਬਦਲੇ ਆਪਣੇ ਜਨਮ ਦਾ ਅਧਿਕਾਰ ਯਾਕੂਬ ਨੂੰ ਵੇਚ ਦਿੱਤਾ। ਇਸ ਕੰਮ ਲਈ ਉਹਨੂੰ ਪਛਤਾਉਣਾ ਪਵੇਗਾ, ਪਰ ਇਹ ਇੱਕ ਚੇਤਾਵਨੀ ਹੈ ਕਿ ਜਦੋਂ ਅਸੀਂ ਆਪਣੇ ਸਰੀਰ ਦੇ ਦੁਆਰਾ ਜਿਉਂਦੇ ਹਾਂ। ਯਾਕੂਬ ਦੂਜੇ ਪਾਸੇ ਵਿਉਂਤਾਂ ਘੜਨ ਵਾਲਾ ਹੈ। ਉਹਨੇ ਆਪਣੇ ਭਰਾ ਦੀ ਕਮਜ਼ੋਰੀ ਨੂੰ ਵੇਖਿਆ ਤੇ ਉਹਦਾ ਫਾਇਦਾ ਉਠਾ ਕੇ ਉਹਨੇ ਆਪਣੇ ਬਾਪ ਨੂੰ ਏਸਾਊ ਬਣ ਕੇ ਧੋਖਾ ਦਿੱਤਾ। ਉਹਦੇ ਕੰਮਾਂ ਨੇ ਇੱਕ ਇਹੋ ਜਿਹਾ ਝਗੜਾ ਤੇ ਇੱਕ ਇਹੋ ਜਿਹੀ ਕੁੜੱਤਣ ਪੈਦਾ ਕੀਤੀ ਜਿਹਨੇ ਪਰਿਵਾਰ ਤੋੜ ਦਿੱਤਾ। ਦੋਹਾਂ ਭਰਾਵਾਂ ਦੀ ਜ਼ਿੰਦਗੀ 'ਚ ਅਸੀਂ ਵੇਖਦੇ ਹਾਂ ਕਿ ਜਦੋਂ ਅਸੀਂ ਆਪਣੀਆਂ ਕਾਮਨਾਵਾਂ ਤੇ ਕਾਬੂ ਨਹੀਂ ਕਰ ਪਾਉਂਦੇ ਹਾਂ ਤਾਂ ਅਸੀਂ ਪਰਮੇਸ਼ਰ ਦੀ ਬਰਕਤ ਤੋਂ ਦੂਰ ਰਹਿ ਜਾਂਦੇ ਹਾਂ। ਏਸਾਊ ਨੇ ਪਰਮੇਸ਼ਰ ਦੀ ਬਰਕਤ ਨੂੰ ਤੁੱਛ ਜਾਣਿਆ ਅਤੇ ਉਹਨੇ ਆਪਣੀ ਬਰਕਤ ਨੂੰ ਇੱਕ ਕੌਲੀ ਦਾਲ ਦੀ ਵਾਸਤੇ ਵੇਚ ਦਿੱਤਾ। ਦੂਜੇ ਪਾਸੇ ਯਾਕੂਬ ਨੇ ਧੋਖਾ ਦੇ ਕੇ ਬਰਕਤ ਨੂੰ ਲੈਣ ਦੀ ਕੋਸ਼ਿਸ਼ ਕੀਤੀ ਤੇ ਦੋਵਾਂ ਨੇ ਆਪਣੀਆਂ ਚੋਣਾਂ ਦੇ ਦਰਦਨਾਕ ਫਲ ਖਾਧੇ। ਪਰ ਇਹ ਪਰਿਵਾਰ ਦੇ ਡਰਾਮੇ ਦੇ ਵਿੱਚ ਵੀ ਅਸੀਂ ਪਰਮੇਸ਼ਵਰ ਦੀ ਕਿਰਪਾ ਦੀਆਂ ਝਲਕ ਵੇਖ ਸਕਦੇ ਹਾਂ। ਜਦੋਂ ਇਸਹਾਕ ਆਪਣੀ ਗਲਤੀ ਦਾ ਅਹਿਸਾਸ ਕਰਦਾ ਹੈ ਤੇ ਉਹ ਡਰ ਨਾਲ ਕੰਬ ਜਾਂਦਾ ਹੈ। ਪਰਮੇਸ਼ਰ ਉਹਨੂੰ ਉਹਦੀ ਕਮਜ਼ੋਰੀ ਦੇ ਵੇਲੇ ਮਿਲਦਾ ਹੈ ਤੇ ਇੱਕ ਵਾਰ ਫਿਰ ਤੋਂ ਆਪਣਾ ਵਾਅਦਾ ਉਹਦੇ ਨਾਲ ਦੁਹਰਾਉਂਦਾ ਹੈ। ਇਸਹਾਕ ਨੇ ਵੇਦੀ ਬਣਾ ਕੇ ਇਹਦਾ ਪ੍ਰਤੀ ਉੱਤਰ ਦਿੱਤਾ ਤੇ ਉਹਨੇ ਪ੍ਰਭੂ ਦੇ ਨਾਮ ਨੂੰ ਧਿਆਇਆ। ਇਹ ਤੌਬਾ ਦੀ ਅਤੇ ਬਹਾਲੀ ਦੀ ਇੱਕ ਸੁੰਦਰ ਤਸਵੀਰ ਹੈ। ਮੇਰੇ ਮਿੱਤਰੋ, ਇਹ ਪਾਪ ਤੇ ਸ਼ੈਤਾਨ ਦੇ ਨਾਲ ਜਿਹੜਾ ਸਾਡਾ ਯੁੱਧ ਏ ਉਦਣ ਤੱਕ ਚੱਲੇਗਾ ਜਦੋਂ ਤੱਕ ਅਸੀਂ ਯੀਸ਼ੂ ਨੂੰ ਨਹੀਂ ਵੇਖ ਲੈਂਦੇ। ਪਰ ਅਸੀਂ ਅੱਜ ਇਸ ਜੰਗ ਦੇ ਵਿੱਚ ਇਕੱਲੇ ਨਹੀਂ ਹਾਂ। ਉਹ ਪਰਮੇਸ਼ਰ ਜਿਹੜਾ ਇਸਹਾਕ ਤੇ ਉਹਦੇ ਪਰਿਵਾਰ ਦੇ ਪ੍ਰਤੀ ਵਫਾਦਾਰ ਰਿਹਾ, ਉਹੀ ਪਰਮੇਸ਼ਰ ਸਾਡੇ ਪ੍ਰਤੀ ਵਫਾਦਾਰ ਏ। ਪਰ ਸਾਡੇ ਕੋਲ ਚੋਣ ਏ, ਕੀ ਅਸੀਂ ਆਪਣੇ ਸਰੀਰ ਦੀਆਂ ਅਭਿਲਾਸ਼ਾ ਦੇ ਅਨੁਸਾਰ ਜੀਵਾਂਗੇ ਜਾਂ ਅਸੀਂ ਆਪਣੇ ਆਪ ਨੂੰ ਪਵਿੱਤਰ ਆਤਮਾ ਦੇ ਹੱਥਾਂ 'ਚ ਦੇਵਾਂਗੇ? ਕੀ ਅਸੀਂ ਅਸਥਾਈ ਬਰਕਤਾਂ ਪਿੱਛੇ ਭੱਜਾਂਗੇ ਜਾਂ ਫਿਰ ਅਸੀਂ ਪਰਮੇਸ਼ਵਰ ਦੀਆਂ ਸਦੀਪਕ ਬਰਕਤਾਂ ਲਵਾਂਗੇ? ਕੀ ਅਸੀਂ ਧੋਖਾ ਦੇਵਾਂਗੇ ਅਤੇ ਆਪਣੀਆਂ ਮਨਮਰਜ਼ੀਆਂ ਕਰਾਂਗੇ ਜਾਂ ਪ੍ਰਭੂ ਦਾ ਇੰਤਜ਼ਾਰ ਕਰਾਂਗੇ ਤੇ ਉਹਦੀ ਬਰਕਤ ਨੂੰ ਲਵਾਂਗੇ? ਮੁੱਖ ਕੁੰਜੀ ਇਹ ਆ ਕਿ ਅਸੀਂ ਹਰ ਇੱਕ ਵਿਚਾਰ ਨੂੰ, ਹਰ ਇੱਕ ਅਭਿਲਾਸ਼ਾ ਨੂੰ ਪ੍ਰਭੂ ਯੀਸ਼ੂ ਮਸੀਹ ਦੀ ਪ੍ਰਭੂਤਾ ਦੇ ਅਧੀਨ ਲੈ ਕੇ ਆਈਏ। ਹਰ ਵਾਰ ਜਦੋਂ ਤੁਸੀਂ ਪਰਤਾਏ ਜਾਂਦੇ ਹੋ, ਇਹ ਸਿੱਖਣਾ ਹੈ ਕਿ ਅਸੀਂ ਰੁਕੀਏ ਤੇ ਆਪਣੇ ਆਪ ਨੂੰ ਪੁੱਛੀਏ, ਇੱਥੇ ਕੀ ਮੈਂ ਸਹੀ ਚੋਣ ਕਰ ਰਿਹਾ ਵਾਂ ਜਾਂ ਗਲਤ ਚੋਣ ਕਰ ਰਿਹਾ? ਪਰ ਜਦੋਂ ਅਸੀਂ ਠੇਡਾ ਖਾਂਦੇ ਹਾਂ, ਜਦੋਂ ਅਸੀਂ ਪਾਪ ਕਰਦੇ ਹਾਂ, ਉਦੋਂ ਵੀ ਪਰਮੇਸ਼ਵਰ ਦੀ ਕਿਰਪਾ ਇੰਨੀ ਜ਼ਿਆਦਾ ਹੈ ਕਿ ਉਹ ਸਾਨੂੰ ਦੁਬਾਰਾ ਤੋਂ ਉਠਾ ਕੇ ਖੜਿਆਂ ਕਰਦੀ ਹੈ। ਅਸੀਂ ਇਸਹਾਕ ਦੀ ਤਰ੍ਹਾਂ ਤੌਬਾ ਕਰਦੇ ਹੋਏ ਉਹਦੀ ਵੱਲ ਵੇਖ ਸਕਦੇ ਹਾਂ, ਇਹ ਜਾਣਦੇ ਹੋਏ ਕਿ ਉਹਦੀ ਵਫਾਦਾਰੀ ਕਦੇ ਖਤਮ ਨਹੀਂ ਹੁੰਦੀ ਹੈ। ਉਹਦੀ ਦਇਆ ਹਰ ਸਵੇਰੇ ਤਾਜ਼ੀ ਹੈ ਤੇ ਉਹਦੀ ਸ਼ਕਤੀ ਸਾਡੀਆਂ ਕਮਜ਼ੋਰੀਆਂ 'ਚ ਸਿੱਧ ਹੁੰਦੀ ਏ। ਆਓ ਅੱਜ ਦੇ ਦਿਨ ਆਤਮਾ ਦੇ ਦੁਆਰਾ ਜੀਣਾ ਸਿੱਖੀਏ। ਆਓ ਅਸੀਂ ਆਪਣੇ ਡਰਾਂ ਨੂੰ, ਆਪਣੀਆਂ ਕਾਮਨਾਵਾਂ ਨੂੰ, ਅਭਿਲਾਸ਼ਾਵਾਂ ਨੂੰ ਸਲੀਬ ਦੇ ਚਰਨਾਂ 'ਚ ਲਿਆਈਏ ਤੇ ਉਹਨਾਂ ਨੂੰ ਉੱਥੇ ਰੱਖ ਦਈਏ। ਆਓ ਆਪਣੀਆਂ ਅੱਖਾਂ ਯੀਸ਼ੂ ਤੇ ਲਾਈਏ, ਜੋ ਸਾਡੇ ਵਿਸ਼ਵਾਸ ਦਾ ਕਰਤਾ ਤੇ ਸਿੱਧ ਕਰਨ ਵਾਲਾ ਹੈ, ਤੇ ਉਹਦੇ ਤੇ ਭਰੋਸਾ ਕਰੀਏ ਕਿ ਉਹ ਆਪਣੇ ਨਾਮ ਦੇ ਨਿਮਿਤ ਆਪਣੇ ਰਾਹਾਂ 'ਚ ਸਾਡੀ ਅਗਵਾਈ ਕਰੇਗਾ। ਤੇ ਜਦੋਂ ਅਸੀਂ ਉਹਦੇ ਨਾਲ ਜੀਵਾਂਗੇ ਤਾਂ ਅਸੀਂ ਉਹ ਸਦੀਪਕ ਜੀਵਨ ਦਾ ਤਜਰਬਾ ਕਰਾਂਗੇ ਜੋ ਉਹ ਦਿੰਦਾ ਏ। ਉਹ ਜ਼ਿੰਦਗੀ ਜੋ ਆਉਂਦੀ ਏ ਉਹਦੇ ਵਿੱਚ ਰਹਿਣ ਦੁਆਰਾ। ਆਓ ਅੱਜ ਕੁਝ ਸਮਾਂ ਉਹਦੇ ਨਾਲ ਗੱਲ ਕਰਦੇ ਬਿਤਾਈਏ ਤੇ ਉਹਨੂੰ ਕਹੋ ਕਿ ਉਹ ਤੁਹਾਨੂੰ ਆਪਣੇ ਆਤਮਾ ਦੁਆਰਾ ਜੀਣ ਦੀ ਤਾਕਤ ਦੇਵੇ।